ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਵਿੱਚ ਆਮ ਚੋਣਾਂ ਦੇ ਲਈ ਅੱਜ VOTING ਸ਼ੁਰੂ ਹੋ ਰਹੀ ਹੈ। ਇਸ ਚੋਣਾਂ ਦੇ ਵਿੱਚ ਮੁੱਖ ਲੜਾਈ ਲਿਬਰਲ ਪਾਰਟੀ ਦੇ ਨੇਤਾ ਅਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਅਵ ਦੇ ਵਿਚਕਾਰ ਹੈ। ਪਰ ਡੋਨਾਲਡ ਟਰੰਪ ਇਸ ਸਮੇਂ ਕੈਨੇਡੀਅਨ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਬਣੇ ਹੋਏ ਨੇ। ਦਰਅਸਲ ਕੈਨੇਡਾ ਦੇ ਵਿੱਚ ਟਰੰਪ ਦੇ ਵਿਰੁੱਧ ਗੁੱਸਾ ਹੈ, ਜਦੋਂ ਤੋਂ ਟਰੰਪ ਨੇ ਕੈਨੇਡਾ ਉੱਤੇ ਭਾਰੀ ਟੈਰਿਫ ਲਗਾਏ ਨੇ ਅਤੇ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਰਾਜ ਬਣਾਉਣ ਦੀ ਗੱਲ ਕੀਤੀ ਹੈ, ਜਿਸ ਕਾਰਨ ਕੈਨੇਡਾ ਦੇ ਵਿੱਚ ਰਾਸ਼ਟਰਵਾਦੀ ਭਾਵਨਾਵਾਂ ਭੜਕ ਉੱਠੀਆਂ ਨੇ ਅਤੇ ਹੋਰ ਮੁੱਦੇ ਪਿੱਛੇ ਰਹਿ ਗਏ ਨੇ। ਇਸ ਦੇ ਨਾਲ ਹੀ ਚੁਣਾਵੀ ਦੌੜ ਦੇ ਵਿੱਚ ਅੱਗੇ ਚੱਲ ਰਹੇ ਲਿਬਰਲ ਪਾਰਟੀ ਦੇ ਨੇਤਾ ਤੇ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਭਾਰਤੀਆਂ ਨੂੰ ਵੱਧ ਵੀਜ਼ਾ ਦੇਣ ਅਤੇ ਕੈਨੇਡਾ ਦੇ ਵਿੱਚ ਭਾਰਤੀ ਨਿਵੇਸ਼ ਨੂੰ ਵਧਾਵਾ ਦੇਣ ਦੇ ਸਮਰਥਕ ਵੀ ਨੇ।
ਲਿਬਰਲ ਪਾਰਟੀ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਕੈਨੇਡਾ ਵਿੱਚ ਸੱਤਾ ਦੇ ਵਿੱਚ ਹੈ। ਮਹਿੰਗਾਈ, ਘਰਾਂ ਦੀਆਂ ਵਧਦੀਆਂ ਕੀਮਤਾਂ ਅਤੇ ਪ੍ਰਵਾਸੀਆਂ ਦੀ ਵਧਦੀ ਗਿਣਤੀ ਨੂੰ ਲੈ ਕੇ ਲਿਬਰਲ ਪਾਰਟੀ ਵਿਰੁੱਧ ਵਿਆਪਕ ਜਨਤਕ ਰੋਸ ਸੀ। ਇਸ ਨਾਰਾਜ਼ਗੀ ਦੇ ਕਾਰਨ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਿਆ। ਟਰੂਡੋ ਤੋਂ ਬਾਅਦ ਹੁਣ ਮਾਰਕ ਕਾਰਨੀ ਨੇ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਿਆ। ਹਾਲਾਂਕਿ ਇਸ ਦੌਰਾਨ ਟਰੰਪ ਨੇ ਕੈਨੇਡਾ ਵਿਰੁੱਧ ਟੈਰਿਫ ਲਗਾ ਦਿੱਤੇ। ਇਸ ਨਾਲ ਕੈਨੇਡਾ ਵਿੱਚ ਰਾਸ਼ਟਰਵਾਦ ਦੀ ਭਾਵਨਾ ਮਜ਼ਬੂਤ ਹੋਈ ਅਤੇ ਜਿਸ ਤਰ੍ਹਾਂ ਲਿਬਰਲ ਪਾਰਟੀ ਨੇ ਟਰੰਪ ਦੇ ਵਿਰੁੱਧ ਸਟੈਂਡ ਲਿਆ, ਉਸ ਦੇ ਨਾਲ ਲਿਬਰਲ ਪਾਰਟੀ ਨੂੰ ਫਾਇਦਾ ਹੋਇਆ ਅਤੇ ਅੱਜ ਸਥਿਤੀ ਇਹ ਹੈ ਕਿ ਲਿਬਰਲ ਪਾਰਟੀ ਫਿਰ ਤੋਂ ਕੈਨੇਡਾ ਵਿੱਚ ਸੱਤਾ ਹਾਸਲ ਕਰਨ ਦੇ ਨੇੜੇ ਹੈ, ਜਦੋਂ ਕਿ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਅਵ ਸਰਵੇਖਣ ਦੇ ਵਿੱਚ ਪਛੜ ਚੁੱਕੇ ਨੇ। ਮਾਰਕ ਕਾਰਨੀ 42.5% ਦੇ ਨਾਲ ਅੱਗੇ ਚੱਲ ਰਹੇ ਨੇ, ਜਦਕਿ ਪੋਲੀਅਵ ਨੂੰ 38.7% ਵੋਟ ਸ਼ੇਅਰ ਮਿਲ ਰਿਹਾ ਹੈ। ਕੈਨੇਡਾ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਹੀ ਸ਼ੁਰੂਆਤੀ VOTING ਦੇ ਵਿੱਚ 3.5 ਕਰੋੜ ਵੋਟਰਾਂ ਦੇ ਵਿੱਚੋਂ ਹੁਣ ਤੱਕ 75 ਲੱਖ ਦੇ ਕਰੀਬ ਵੋਟਰ ਵੋਟ ਪਾ ਚੁੱਕੇ ਨੇ। ਇਹ VOTING ਦਾ ਰਿਕਾਰਡ ਹੈ। ਕੈਨੇਡਾ ਦੀ ਪਾਰਲੀਮੈਂਟ ਵਿੱਚ 343 ਸੀਟਾਂ ਨੇ ਤੇ ਬਹੁਮਤ ਦਾ ਅੰਕੜਾ 172 ਹੈ। ਸਰਵੇਖਣ ਦੇ ਮੁਤਾਬਕ ਲਿਬਰਲਾਂ ਨੂੰ ਆਪਣੇ ਦਮ ਤੇ ਬਹੁਮਤ ਮਿਲੇਗਾ। ਦੱਸ ਦਈਏ, ਕੈਨੇਡਾ ਵਿੱਚ ਇਸ ਵਾਰ ਰਿਕਾਰਡ 65 ਭਾਰਤੀ ਚੋਣ ਮੈਦਾਨ ਦੇ ਵਿੱਚ ਨੇ। ਪਿਛਲੀਆਂ ਚੋਣਾਂ ਵਿੱਚ 49 ਭਾਰਤੀ ਚੋਣ ਮੈਦਾਨ ਦੇ ਵਿੱਚ ਸਨ। ਕੈਨੇਡਾ ਵਿੱਚ 20 ਲੱਖ ਭਾਰਤੀਆਂ ਦੇ ਵਿੱਚੋਂ 8 ਲੱਖ ਵੋਟਰ ਨੇ, ਜਦਕਿ ਪਿਛਲੀਆਂ ਚੋਣਾਂ ਵਿੱਚ 25 ਸੀਟਾਂ ਜਿੱਤ ਕੇ ਕਿੰਗ ਮੇਕਰ ਰਹੀ ਭਾਰਤੀ ਮੂਲ ਦੇ ਜਗਮੀਤ ਸਿੰਘ ਦੀ ਪਾਰਟੀ ਨੂੰ ਇਸ ਵਾਰ ਸਰਵੇਖਣ ਦੇ ਵਿੱਚ 10 ਤੋਂ ਵੀ ਘੱਟ ਸੀਟਾਂ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਅਵ ਕੁਝ ਮਹੀਨੇ ਪਹਿਲਾਂ ਤੱਕ ਬਹੁਤ ਚੰਗੀ ਸਥਿਤੀ ਵਿੱਚ ਸਨ ਅਤੇ ਇਹ ਲਗਭਗ ਤੈਅ ਸੀ ਕਿ ਉਹ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਬਣਨਗੇ, ਪਰ ਅਮਰੀਕਾ ਦੇ ਵਿੱਚ ਟਰੰਪ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਸਥਿਤੀ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਪੀਅਰ ਪੋਲੀਅਵ ਤੋਂ ਇੱਕ ਗਲਤੀ ਇਹ ਹੋਈ ਹੈ ਕਿ ਉਹ ਚੋਣ ਮੁਹਿੰਮ ਦੌਰਾਨ ਟਰੰਪ ਦੇ ਵਿਰੁੱਧ ਸਖਤ ਸਟੈਂਡ ਨਹੀਂ ਲੈ ਸਕਿਆ। ਉਹਨਾਂ ਨੂੰ ਅਤੇ ਉਹਨਾਂ ਦੀ ਪਾਰਟੀ ਨੂੰ ਇਸ ਦੀ ਕੀਮਤ ਚੁਕਾਉਣੀ ਪਈ ਅਤੇ ਉਹ ਪ੍ਰੀ ਪੋਲ ਸਰਵੇਖਣਾਂ ਦੇ ਵਿੱਚ ਪਿੱਛੇ ਦਿਖਾਈ ਦੇ ਰਹੇ ਨੇ।
ਇਸ ਦੇ ਨਾਲ ਹੀ ਮਾਰਕ ਕਾਰਨੀ ਨੇ ਆਪਣੀ ਮੁਹਿੰਮ ਦੇ ਵਿੱਚ ਟਰੰਪ ਦੇ ਵਿਰੁੱਧ ਰਾਸ਼ਟਰਵਾਦ ਦੀ ਸੰਭਾਵਨਾ ਨੂੰ ਮਜ਼ਬੂਤ ਕੀਤਾ ਹੈ। ਮਾਰਕ ਕਾਰਨੀ ਨੇ ਮੰਗਲਵਾਰ ਨੂੰ ਕਿਹਾ ਕਿ ਅਸੀਂ ਇੱਕ ਸੰਕਟ ਦੇ ਵਿੱਚ ਹਾਂ ਤੇ ਟਰੰਪ ਕੈਨੇਡਾ ਨੂੰ ਧਮਕੀ ਦੇ ਰਿਹਾ ਹੈ ਕਿ ਉਹ ਸਾਡੀਆਂ ਕੰਪਨੀਆਂ, ਸਾਡੇ ਕਰਮਚਾਰੀਆਂ ਨੂੰ ਧਮਕੀ ਦੇ ਰਿਹਾ ਹੈ। ਇਹ ਸਿਰਫ ਸਾਡੀ ਆਰਥਿਕਤਾ ਦੇ ਲਈ ਖਤਰਾ ਨਹੀਂ ਹੈ, ਇਹ ਸਾਡੀ ਹੋਂਦ ਦੇ ਲਈ ਵੀ ਖਤਰਾ ਹੈ।
ਜੇਕਰ ਗੱਲ ਕੀਤੀ ਜਾਵੇ ਕਿ ਕੈਨੇਡੀਅਨ ਚੋਣ ਨਤੀਜਾ ਦਾ ਅਮਰੀਕਾ ਉੱਤੇ ਕੀ ਪ੍ਰਭਾਵ ਪਵੇਗਾ, ਤਾਂ ਦੱਸ ਦਈਏ ਕਿ ਟਰੰਪ ਨੇ ਕੈਨੇਡਾ ਉੱਤੇ ਭਾਰੀ ਟੈਰਿਫ ਲਗਾਏ ਹੋਏ ਨੇ। ਅਜਿਹੇ ਹਾਲਾਤਾਂ ਦੇ ਵਿੱਚ ਜੋ ਵੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਉਸ ਨੂੰ ਆਪਣੇ ਨਿਰਯਾਤ ਦੇ ਵਿੱਚ ਵਿਭਿੰਨਤਾ ਲਿਆਉਣ ਦਾ ਟੀਚਾ ਰੱਖਣਾ ਹੋਵੇਗਾ। ਤੇ ਗੌਰਤਲਬ ਹੈ ਕਿ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਮਾਰਕ ਕਾਰਨੀ ਨੇ ਅਮਰੀਕਾ ਦਾ ਦੌਰਾ ਨਹੀਂ ਕੀਤਾ ਅਤੇ ਉਹ ਲੰਡਨ ਅਤੇ ਪੈਰਿਸ ਦਾ ਦੌਰਾ ਕਰ ਚੁੱਕੇ ਨੇ, ਜਿਸ ਤੋਂ ਇਹ ਸਾਫ਼ ਸਪਸ਼ਟ ਹੁੰਦਾ ਹੈ ਕਿ ਕੈਨੇਡਾ ਹੁਣ ਅਮਰੀਕਾ ਉੱਤੇ ਆਪਣੀ ਨਿਰਭਰਤਾ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਵਰਤਮਾਨ ਦੇ ਵਿੱਚ ਕੈਨੇਡਾ ਦੇ 80% ਨਿਰਯਾਤ ਅਮਰੀਕਾ ਨੂੰ ਜਾਂਦੇ ਨੇ, ਪਰ ਹੁਣ ਇਹ ਹੌਲੀ-ਹੌਲੀ ਘਟ ਸਕਦੇ ਨੇ। Bureau report, channel Punjabi.